ਲਈ ਤੁਸੀਂ ਇਹ ਕਮਲ ਕੌਰ ਦੇ ਪਿੱਛੇ ਕਿਉਂ ਪਏ ਬਈ? ਉਹ ਵੀ ਦੋ ਨਿਹੰਗ ਸਿੰਘ, ਤਿੰਨ ਨਿਹੰਗ ਸਿੰਘ ਜ਼ਬਰਦਸਤੀ ਮਾਫੀਆਂ ਮੰਗਾ ਰਹੇ ਸੀ। ਉਹ ਕਿਹੜੇ ਬੰਦੇ? ਜਿਹੜੇ ਗੁਰੂ ਦਾ ਬਾਣਾ ਨੀਲਾ ਪਾ ਕੇ, ਸ਼੍ਰੀ ਸਾਹਿਬ ਪਾ ਕੇ ਬਦਮਾਸ਼ੀਆਂ ਕਰਦੇ ਸੀ। ਅੱਛਾ, ਫਿਰ ਸਿੱਖ ਕੌਮ ਵਿੱਚ ਇਹ ਨਹੀਂ ਹੈਗਾ ਵੀ ਧੋਖੇ ਨਾਲ ਮਾਰਨਾ, ਕਿਸੇ ਔਰਤ ਨਾਲ ਧੱਕਾ ਕਰਕੇ ਮਾਰਨਾ, ਵਿਚਾਰੀ ਨੂੰ ਗਲਾ ਘੁੱਟ ਕੇ ਮਾਰਨਾ, ਫਿਰ ਲਾਸ਼ ਨੂੰ ਤੁਸੀਂ ਲੁਕੋ ਦੇਣਾ ਉਹਦੇ ਵਿੱਚ ਜਾ ਕੇ, ਗੱਡੀ ਦੇ ਵਿੱਚ ਰੱਖ ਕੇ, ਇੱਕ ਪਾਰਕਿੰਗ ਦੇ ਵਿੱਚ ਜਾ ਕੇ। ਬੜੀ ਤੁਹਾਡਾ ਗਿਰਿਆ ਕੰਮ ਆ ਬਈ ਓਏ ਨਿਹੰਗ ਸਿੰਘੋ, ਜਿਹੜੇ ਤੁਸੀਂ ਨਕਲੀ ਹੋ। ਮੈਂ ਇੱਕ ਤਾਂ ਤੁਸੀਂ ਧੋਖੇ ਨਾਲ ਕੁੜੀ ਨੂੰ ਘਰੋਂ ਲੁਧਿਆਣਿਓਂ ਲੈ ਕੇ ਬਠਿੰਡੇ ਲੈ ਕੇ ਗਏ, ਫਿਰ ਤੁਸੀਂ ਉਹਦਾ ਵਿਚਾਰੀ ਦਾ ਪੁਲਿਸ ਦੇ ਅਨੁਸਾਰ ਕਹਿਣ ਦੇ ਮੁਤਾਬਕ ਗਲਾ ਘੁੱਟ ਕੇ ਤੁਸੀਂ ਉਹਨੂੰ ਮਾਰਿਆ। ਮੈਂ ਸਭ ਤੋਂ ਪਹਿਲਾਂ ਇਸ ਦੀ ਨਿੰਦਾ ਕਰਦਾ ਵਾਂ, ਕਿਉਂਕਿ ਤੁਸੀਂ ਆਏ ਦਿਨ ਬਦਮਾਸ਼ੀ ਕਰਦੇ ਪਏ ਹੋ। ਫਿਰ ਜਿਹੜਾ ਤੁਹਾਡਾ ਪੁਲਿਸ ਵੀ ਕਹਿੰਦੀ ਆ ਮੁੱਖ ਸਾਜ਼ਿਸ਼ ਕਰਤਾ ਅੰਮ੍ਰਿਤਪਾਲ ਮਹਿਰੋਂ ਆ ਬਈ, ਉਹ ਅੱਜ ਵੀਡੀਓ ਪਾ ਰਿਹਾ, ਚੈਨਲਾਂ ਤੇ ਆ ਰਹੀਆਂ ਨੇ, ਮੈਂ ਕਰ ਦੂੰ, ਜੇ ਕਰ ਦੂੰ, ਜੇ ਕਿਸੇ ਨੇ ਆਹ ਕੀਤਾ, ਮਾਫੀਆਂ ਮੰਗ ਲਓ, ਨਹੀਂ ਮੈਂ ਕਰ ਦੂੰਗਾ। ਇਹ ਤਾਲਿਬਾਨੀ ਹੁਕਮ ਨਾ ਸੁਣਾ, ਇਹ ਪ੍ਰਸ਼ਾਸਨ ਬੈਠਾ, ਜੇ ਕਿਸੇ ਨੂੰ ਕੋਈ ਤਕਲੀਫ ਆ ਤਾਂ ਪ੍ਰਸ਼ਾਸਨ ਕੋਲ ਜਾ ਸਕਦਾ ਅਗਲਾ। ਤੂੰ ਤਾਲਿਬਾਨੀ ਹੁਕਮ ਨਾ ਸੁਣਾ, ਤੇਰਾ ਕਿਸੇ ਨੇ ਤਾਲਿਬਾਨੀ ਹੁਕਮ ਨਹੀਂ ਮੰਨਣਾ। ਤੂੰ ਗਰੀਬਾਂ ਨੂੰ ਨਾ ਡਰਾ, ਤੂੰ ਜਿਹੜੇ ਸਹਿਮੇ ਹੋਏ ਸਹਿਮੇ ਹੋਏ ਲੋਕਾਂ ਨੂੰ ਨਾ ਡਰਾ ਵਿਚਾਰਿਆਂ ਨੂੰ, ਬਈ ਹੁਣ ਤੇਰੀ ਲਾਸ਼ ਨਹੀਂ ਲੱਭੂਗੀ ਕਿਸੇ ਦੀ। ਤੂੰ ਐਡਾ ਵੱਡਾ ਕਿਹੜਾ ਸੂਰਮਾ ਬਈ? ਕਦੇ ਤੂੰ ਜਗਰਾਉਂ ਵਾਲੇ ਬਾਬੇ ਨੂੰ ਅੰਦਰ ਕਰਾਤਾ, ਫਿਰ ਤੂੰ ਬੜਾ ਮਸ਼ਹੂਰ ਹੋ ਗਿਆ, ਕਦੇ ਜੇ ਹੋ ਗਿਆ, ਉਹ ਹੋ ਗਿਆ। ਇਹ ਗੱਲਾਂ ਸਹੀ ਨਹੀਂ ਹੈਗੀਆਂ। ਮੈਂ ਬਠਿੰਡਾ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਵਾਂ ਜਿਹੜੇ ਦੋ ਨਕਲੀ ਨਿਹੰਗਾਂ ਨੂੰ ਫੜਿਆ। ਉਸ ਤੋਂ ਬਾਅਦ ਜਿਹੜਾ ਤੀਜਾ ਮੁੱਖ ਸਾਜ਼ਿਸ਼ ਕਰਤਾ ਅੰਮ੍ਰਿਤਪਾਲ ਮਹਿਰੋਂ ਆ, ਇਸ ਨੂੰ ਵੀ ਫੜ ਕੇ ਸਲੀ- ਸਲਾਖਾਂ ਪਿੱਛੇ ਸੁੱਟਿਆ ਜਾਵੇ ਅਤੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਕਿਉਂਕਿ ਲੋਕ ਆਪਣੀ ਬਦਮਾਸ਼ੀ ਤੇ ਆਏ ਹੋਏ ਨੇ। ਪਹਿਲਾਂ ਵੀ ਦਸ ਪੰਦਰਾਂ ਨਿਹੰਗਾਂ ਨੇ ਜਲੰਧਰ ਵਿੱਚ ਚਾਂਪ ਵਾਲੀ ਦੁਕਾਨ ਤੇ ਹੁੱਲੜਬਾਜ਼ੀ ਕੀਤੀ। ਯਾਰ, ਸਾਡੀ ਸ਼੍ਰੀ ਸਾਹਿਬ ਸਾਨੂੰ ਮਿਲਿਆ ਗਊ ਗਰੀਬ ਦੀ ਰੱਖਿਆ ਵਾਸਤੇ, ਨਾ ਕਿ ਕੱਢਣੀ ਮਾਰੇ ਗੁੱਸਾ। ਗੁੱਸਾ ਕਾਹਦਾ ਬਈ ਇਹ? ਇਹ ਗੁੱਸੇ ਵਾਲਾ ਜਿਹੜਾ ਬੰਦਾ ਵਾ, ਉਹ ਆਪਣਾ ਬਾਣਾ ਲਾਹ ਦੇਵੇ, ਨਿਹੰਗ ਸਿੰਘ ਵਾਲਾ ਬਾਣਾ ਲਾਹ ਦੇਵੇ। ਤੁਹਾਨੂੰ ਇਹ ਗੁਰੂ ਸਾਹਿਬ ਦੀ ਜਿਹੜੀ ਸੋਝੀ ਮਿਲੀ ਹੋਈ ਆ, ਉਹਦੇ ਤੁਸੀਂ ਖਰੇ ਨਹੀਂ ਉਤਰਦੇ ਸੋਝੀ ਤੇ। ਤੁਸੀਂ ਗੁਰਬਾਣੀ ਨਾਲ ਲੋਕਾਂ ਨੂੰ ਕੀ ਜੋੜਨਾ, ਤੁਸੀਂ ਬਦਮਾਸ਼ੀ ਕਰਦੇ ਪਏ ਹੋ। ਤੁਹਾਡੀ ਇੱਕ ਨਹੀਂ ਚੱਲਣ ਦੇਵਾਂਗੇ ਉਹ ਨਿਹੰਗ ਸਿੰਘੋ ਨਕਲੀਓ। ਮੈਂ ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ ਛਿਆਨਵੇਂ ਕਰੋੜੀ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇਹੋ ਜਿਹੇ ਲਫੰਗਿਆਂ ਤੇ ਕਾਰਵਾਈ ਕਰਾਓ, ਨਹੀਂ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਗੇ। ਪਹਿਲਾਂ ਵੀ ਪੰਜਾਬ ਦਾ ਮਾਹੌਲ ਖਰਾਬ ਹੋਇਆ ਸੀ, ਪਹਿਲਾਂ ਵੀ ਜਿਹੜੇ।